ਜਾਤ ਪਾਤ ਨਾ ਤਾਤ ਜਾ ਕੋ, ਮੰਤਰ ਮਾਤ ਨਾ ਮਿੱਤਰ। ਸਰਬ ਠੌਰ ਬਿਖੈ ਰਮਿਓ, ਜਿਹ ਚੱਕਰ ਚਿਹਨ ਨਾ ਚਿੱਤਰ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਦੇ ਵਿੱਚ ਫਰਮਾ ਰਹੇ ਹਨ ਵੀ ਉਹ ਜੋ ਵਾਹਿਗੁਰੂ ਹੈ, ਉਹਦੀ ਜਾਤ ਵੀ ਕੋਈ ਨਹੀਂ, ਉਹਦੀ ਪਾਤ ਬਰਾਦਰੀ ਵੀ ਕੋਈ ਨਹੀਂ, ਉਹਦਾ ਤਾਤ ਪਿਓ ਵੀ ਕੋਈ ਨਹੀਂ, ਮਾਤ ਮਾਤਾ ਵੀ ਕੋਈ ਨਹੀਂ, ਉਹਦਾ ਮਿੱਤਰ ਵੀ ਕੋਈ ਨਹੀਂ। ਰਾਜਿਆਂ ਦੇ ਵਜ਼ੀਰ ਮੰਤਰੀ ਹੁੰਦੇ ਨੇ, ਉਹਦਾ ਮੰਤਰੀ ਵੀ ਕੋਈ ਨਹੀਂ ਜਿਹੜਾ ਉਹਨੂੰ ਸਲਾਹ ਦੇ ਸਕੇ। ਫਿਰ ਉਹ ਵਾਹਿਗੁਰੂ ਸਰਬ ਠੌਰ ਰਮਿਓ ਭਾਵ ਕਿ ਵਿਆਪਕ ਹੈ, ਰਮਿਆ ਹੋਇਆ ਹੈ। ਤੇ ਜਿਸ ਵਾਹਿਗੁਰੂ ਦਾ ਕੋਈ ਵੀ ਚਿੰਨ੍ਹ, ਚੱਕਰ, ਚਿੱਤਰ ਭਾਵ ਕਿ ਤਸਵੀਰ, ਮੂਰਤੀ, ਕੋਈ ਵੀ ਨਾਮੋ ਨਿਸ਼ਾਨ ਉਹਦਾ ਹੈ ਨਹੀਂ, ਉਹ ਮਹਾਨ ਸਰੂਪ ਵਾਲਾ ਹੈ।